ਹਾਂਜੀ, ਅੱਜ ਬਹੁਤ ਹੀ ਇੱਕ ਇਤਿਹਾਸਕ ਦਿਨ ਆ। ਮੈਂ ਅੱਜ ਤੜਕੇ ਦਾ ਦੇਖ ਰਿਹਾ ਸੀਗਾ ਤਾਂ ਬਹੁਤ ਘੱਟ ਲੋਕਾਂ ਨੇ ਅੱਜ ਦੇ ਦਿਨ ਦੇ ਉੱਤੇ ਕੋਈ ਪੋਸਟਾਂ ਜਾਂ ਕੋਈ ਵੀਡੀਓ ਵਗੈਰਾ ਬਹੁਤ ਘੱਟ ਪਾਈਆਂ। ਐਡੇ ਵੱਡੇ ਦਿਨਾਂ ਨੂੰ ਸਾਡੇ ਲੋਕ ਵੈਸੇ ਹੀ ਭੁੱਲ ਭੁਲਾ ਜਾਂਦੇ ਆ, ਮਨੋਂ ਵਿਸਾਰੀ ਬੈਠੇ ਆ ਅਸੀਂ। ਆਮ ਤੌਰ ਤੇ ਮੈਂ ਦੇਖਦਾ ਵੀ ਬਹੁਤ ਜਿਹੜੀਆਂ ਬੇਫਜ਼ੂਲ ਗੱਲਾਂ ਹੁੰਦੀਆਂ ਨੇ, ਕੋਈ ਮਾਇਨੇ ਨਹੀਂ, ਕੋਈ ਅਰਥ ਨਹੀਂ, ਉਹ ਅਸੀਂ ਬਹੁਤ ਪੋਸਟਾਂ ਸਾਂਝੀਆਂ ਕਰਦੇ ਆ, ਵੀਡੀਓ ਪਾਉਂਦੇ ਆ, ਪਤਾ ਨਹੀਂ ਕੀ ਕੀ ਊਟ ਪਟਾਂਗ ਅਸੀਂ ਲਿਖ ਲਿਖ ਪਾਈ ਜਾਂਦੇ ਰਹਿੰਦੇ ਆ। ਪਰ ਅੱਜ ਮਾਂ ਬੋਲੀ ਦਾ ਦਿਹਾੜਾ ਤੇ ਮਾਂ ਬੋਲੀ ਦਿਹਾੜੇ ਦੇ ਉੱਤੇ ਇੱਕੀ ਫਰਵਰੀ, ਇੱਕੀ ਫਰਵਰੀ ਉਹਨਾਂ ਲੋਕਾਂ ਨੂੰ ਸਮਰਪਿਤ ਆ ਅੱਜ ਦਾ ਦਿਹਾੜਾ, ਅੱਜ ਦਾ ਦਿਨ, ਜਿਹੜਿਆਂ ਨੇ ਆਪਣੀ ਬੋਲੀ ਦੇ ਲਈ ਹਿੱਕਾਂ ਤੇ ਗੋਲੀਆਂ ਖਾਧੀਆਂ ਸੀ। ਪੰਜਾਬੀਓ, ਸੋਚਿਓ, ਇੱਕ ਉਹ ਉਸ ਕੌਮ ਦੇ ਆਪਣੀ ਮਾਂ ਬੋਲੀ ਦੇ ਮਰਜੀਵੜੇ ਯੋਧੇ ਪੁੱਤ, ਜਿਨ੍ਹਾਂ ਨੇ ਆਪਣੀ ਬੋਲੀ ਨੂੰ ਬਚਾਉਣ ਲਈ ਆਪਣੇ ਹਿੱਕਾਂ ਤੇ ਗੋਲੀਆਂ ਖਾਧੀਆਂ, ਸੰਘਰਸ਼ ਕੀਤਾ, ਸੜਕਾਂ ਤੇ ਨਿਕਲੇ, ਜੇਲ੍ਹਾਂ 'ਚ ਗਏ, ਖੂਨ ਡੋਲ੍ਹਿਆ ਆਪਣਾ, ਪਰ ਆਪਣੀ ਬੋਲੀ ਨਹੀਂ ਮਰਨ ਦਿੱਤੀ। ਉਹ ਬੰਗਾਲੀ ਲੋਕ, ਉਹ ਬੰਗਲਾਦੇਸ਼ੀ ਲੋਕ ਜਦੋਂ ਜਬਰੀ ਉਹਨਾਂ ਦੇ ਉੱਤੇ ਉਰਦੂ ਥੋਪਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਵਿਰੋਧ ਕੀਤਾ ਤੇ ਉਹਨਾਂ ਦੇ ਗੋਲੀਆਂ ਵੀ ਚੱਲੀਆਂ, ਉਹਨਾਂ ਦੀਆਂ ਸ਼ਹੀਦੀਆਂ ਵੀ ਹੋਈਆਂ, ਉਹਨਾਂ ਦੇ ਖੂਨ ਵੀ ਡੁੱਲੇ, ਪਰ ਉਹਨਾਂ ਨੇ ਆਪਣੀ ਬੋਲੀ ਲਈ ਕਿਸੇ ਨਾਲ ਸਮਝੌਤਾ ਨਹੀਂ ਕੀਤਾ। ਇੱਕ ਅਸੀਂ ਆ, ਆਪਣੀ ਮਾਂ ਨੂੰ ਅਸੀਂ ਆਪਣੇ ਘਰੋਂ ਵੀ ਕੱਢਤਾ, ਹੁਣ ਤਾਂ ਘਰੋਂ ਵੀ ਬੇਘਰ ਕਰਤੀ। ਬਹੁਤੇ ਘਰਾਂ ਦੇ ਵਿੱਚ ਪੰਜਾਬੀ ਦੀ ਥਾਂ ਹਿੰਦੀ ਜਾਂ ਹੋਰ ਕੁਝ ਚੱਲ ਪਿਆ। ਦਫ਼ਤਰਾਂ ਚੋਂ ਗਾਇਬ ਹੋ ਗਈ, ਸੜਕਾਂ ਦੇ ਬੋਰਡਾਂ ਤੋਂ ਗਾਇਬ ਹੋ ਗਈ, ਸਕੂਲਾਂ ਦੇ ਵਿੱਚ ਬੱਚਿਆਂ ਨੂੰ, ਜਵਾਕਾਂ ਨੂੰ ਬੋਲਣ ਤੇ ਪਾਬੰਦੀਆਂ, ਜੁਰਮਾਨੇ, ਕਿੰਨੇ ਸ਼ਬਦ ਸਾਡੇ ਜਿਹੜੇ ਉਹ ਅਲੋਪ ਹੁੰਦੇ ਤੁਰੇ ਜਾਂਦੇ ਆ, ਗਵਾਚਦੇ ਤੁਰੇ ਜਾਂਦੇ ਆ, ਆਪਾਂ ਨੂੰ ਕੋਈ ਪਰਵਾਹ ਨਹੀਂ। ਬੋਲੀ ਦੀ ਬਹੁਤ ਮਹੱਤਤਾ ਹੁੰਦੀ ਹੈ ਕਿਸੇ ਕੌਮ ਦੇ ਲਈ। ਅੱਜ ਮੈਂ ਤੁਹਾਨੂੰ ਇੱਕ ਹੋਰ ਗੱਲ ਦਿਖਾਉਣੀ ਚਾਹੁੰਦਾ ਕਿ ਜਿਹੜੇ ਵੱਡੇ ਵੱਡੇ ਦੁਨੀਆ ਦੇ ਮਸ਼ਹੂਰ ਲੋਕ ਨੇ, ਖਾਸ ਤੌਰ ਤੇ ਪੰਜਾਬੀਆਂ ਦੇ ਹਰਮਨ ਪਿਆਰੇ ਨੇ, ਉਹ ਆਪਣੇ ਲਹਿੰਦੇ ਪੰਜਾਬ 'ਚ ਵੀ ਆ ਤੇ ਚੜ੍ਹਦੇ ਪੰਜਾਬ 'ਚ ਵੀ ਆ। ਚੜ੍ਹਦੇ ਪੰਜਾਬ ਵਾਲਿਆਂ ਬਾਰੇ ਮੈਂ ਪਹਿਲਾਂ ਵੀ ਕਈ ਵਾਰੀ ਬੋਲਿਆ ਬਈ ਜਿਵੇਂ ਉਹ ਬੀਬੀ ਆਪਣੀ ਕਲਾਕਾਰ ਆ ਜਿਹੜੀ ਨੀਰੂ ਬਾਜਵਾ, ਜਾਂ ਹੋਰ ਕਈ ਬੀਬੀਆਂ ਹੈਗੀਆਂ ਜਿਹੜੀਆਂ ਫਿਲਮਾਂ ਪੰਜਾਬੀ 'ਚ ਕਰਦੀਆਂ, ਪਰ ਆਪਣੇ ਇੰਸਟਾਗ੍ਰਾਮ ਤੇ ਜਾਂ ਹੋਰ ਉਹਨਾਂ ਦੇ ਖਾਤਿਆਂ ਦੇ ਉੱਤੇ ਜਿੰਨੀਆਂ ਕੋਈ ਛੋਟੀਆਂ-ਛੋਟੀਆਂ ਕਹਾਣੀਆਂ ਪਾਉਂਦੇ ਆ ਆਪਣੇ ਜਵਾਕਾਂ ਨਾਲ, ਤੇ ਉਹ ਹਿੰਦੀ ਜਾਂ ਅੰਗਰੇਜ਼ੀ 'ਚ ਪਾਉਂਦੇ ਆ। ਜਾਂ ਬਹੁਤੀਆਂ ਬੀਬੀਆਂ ਮੈਂ ਦੇਖਦਾ ਜਿਹੜੀਆਂ ਆਪਣੀਆਂ ਕਲਾਕਾਰ ਆ, ਉਹ ਕੋਈ ਇੰਟਰਵਿਊ ਕਰਦੀਆਂ ਤਾਂ ਉਹ ਉਦੋਂ ਅੰਗਰੇਜ਼ੀ ਨੂੰ ਮੂੰਹ ਮਾਰਦੀਆਂ ਹੁੰਦੀਆਂ ਜਾਂ ਆਈ ਨੋ ਨੋ ਇਹੋ ਜਿਹਾ ਕੁਝ ਕਰਦੀਆਂ ਰਹਿੰਦੀਆਂ ਨੇ, ਹਨਾ, ਜਦੋਂ ਕਿ ਫਿਲਮਾਂ ਦੇ ਵਿੱਚ ਠੇਠ ਪੰਜਾਬੀ ਬੋਲਦੀਆਂ। ਇਹਨਾਂ ਦਾ ਅਸਰ ਬਹੁਤ ਡੂੰਘਾ ਹੁੰਦਾ, ਗਹਿਰਾ ਹੁੰਦਾ। ਸੋ ਅੱਜ ਮੈਂ ਪੰਜਾਬੀ ਦੇ ਉਹ ਵੱਡੇ ਫਨਕਾਰ, ਉਹ ਵੱਡੇ ਗਵੱਈਆਂ ਨੂੰ ਤੁਹਾਨੂੰ ਦਿਖਾਉਣ ਲੱਗਿਆ ਜੋ ਲਹਿੰਦੇ ਪੰਜਾਬ ਦੇ ਨੇ। ਆਹ ਸੁਣਿਓ, ਇਹ ਬਹੁਤ ਮਸ਼ਹੂਰ
सामने इतनी बड़ी डिजाइनर बुटीक आ गई यार।
तो मैं पूछता पूछता चला गया।
ਆ ਆ ਇਹਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ ਬਾਈ।
मैं वहां गया तो उन्होंने
ਇਹ ਆਪਣੇ ਪੰਜਾਬੀ ਜਿਹੜਾ ਕਲਾਕਾਰ ਆ ਅਮਰਿੰਦਰ ਗਿੱਲ, ਉਹਦੀਆਂ ਫਿਲਮਾਂ 'ਚ ਆਮ ਹੀ ਨਜ਼ਰ ਆਉਂਦਾ।
उन्होंने कहा बैठे घर ले गए, तीसरी मंजिल पे ले गए।
ਹੁਣ ਇਹਦੀ ਗੱਲਬਾਤ ਸੁਣਿਓ, ਇੱਕ ਪੱਤਰਕਾਰ ਨਾਲ ਗੱਲਬਾਤ ਕਿਹੜੀ ਬੋਲੀ 'ਚ ਕਰ ਰਿਹਾ।
तीसरी मंजिल पे जाके बैठ गए। वो बच्चियां भी तस्वीरें बना रही हैं, बच्चे भी तस्वीरें बना रहे हैं, सारे तस्वीरें ले रहे हैं। तो मैं सोच रहा हूँ कि बात कैसे करूं। मैंने कहा चाचा जी।
ਤੇ ਦੂਜਾ
ਹੀ ਲੱਗੇ ਸਨ ਬਸ।
आपको ब्लैक ड्रेस में ही देखा है और आगे आपके बच्चे भी ब्लैक ड्रेस में ही हैं, आप कोई और ड्रेस क्यों नहीं पहनते?
ये सारे पहनते हैं। जब कोई कल्चरल इवेंट होता है, कोई स्पेशल रिप्रेजेंट करना हो पाकिस्तान को, तो वहां पे मैं फुल ड्रेस पहन के जाता हूँ। अब क्या है कि मेरी पसंदीदा बचपन से यही कलर है। जब बच्चा सा था, जब होश नहीं था, मेरी माँ मुझे बताती होती थी।
ਇਹ ਇੱਕ ਨਹੀਂ, ਜਿੰਨੇ ਵੀ ਤੁਸੀਂ ਪਾਕਿਸਤਾਨ ਦੇ ਵੱਡੇ ਵੱਡੇ ਗਵੱਈਆਂ ਨੂੰ ਸੁਣਦੇ ਹੋ, ਇਹ ਆਰਫ ਲੋਹਾਰ ਸੀਗਾ, ਇਹਦਾ ਬਾਪੂ ਆਲਮ ਲੋਹਾਰ ਬਹੁਤ ਵੱਡਾ ਗਵਾ ਗਾਇਕ ਹੋਇਆ। ਦੂਜਾ ਜਿਹੜਾ ਗੰਜਾ ਜਾਂ ਕੀ ਆ ਪਤਾ ਨਹੀਂ, ਬੂਟਾ ਗਾਲਾਂ ਕੱਢਦਾ ਕਹਿੰਦੇ ਜਿਹੜੇ ਨੂੰ, ਉਹ ਆ। ਇਹ ਜਦੋਂ ਵੀ ਕੋਈ ਕਿਸੇ ਪੱਤਰਕਾਰ ਨਾਲ ਗੱਲਬਾਤ ਕਰਨਗੇ ਜਾਂ ਆਮ ਬੋਲਚਾਲ ਦੇ ਵਿੱਚ ਉਰਦੂ ਵਰਤਦੇ ਆ, ਜਦੋਂ ਕਿ ਬੋਲੀ ਦੇ ਸਿਰ ਤੇ ਜੇ ਆਰਫ ਲੋਹਾਰ ਬਣਿਆ ਤਾਂ ਮਾਂ ਬੋਲੀ ਪੰਜਾਬੀ ਦੇ ਸਿਰ ਤੇ ਬਣਿਆ। ਜੇ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਮਿਲਿਆ ਇਹਨੂੰ, ਆ ਜਿਹੜਾ ਬੂਟਾ ਗਾਲਾਂ ਕੱਢਣ ਵਾਲਾ, ਅਮਰਿੰਦਰ ਗਿੱਲ ਦੀਆਂ ਪੰਜਾਬੀ ਫਿਲਮਾਂ 'ਚ ਇਹਨੂੰ ਕੰਮ ਮਿਲਿਆ ਤਾਂ ਬੋਲੀ ਦੇ ਸਿਰ ਤੇ ਮਿਲਿਆ। ਇਹਨਾਂ ਨੇ ਸ਼ੌਹਰਤਾਂ, ਦੌਲਤਾਂ, ਰੁਤਬੇ, ਮਾਣ ਸਨਮਾਨ ਆਪਣੀ ਬੋਲੀ ਦੇ, ਮਾਂ ਬੋਲੀ ਦੇ ਸਿਰ ਤੋਂ ਕਮਾਏ ਆ। ਤੇ ਇਹਨਾਂ ਲਾਹਨਤੀਆਂ ਨੂੰ ਪਤਾ ਨਹੀਂ ਕਿਹੜਾ ਫਾਹਾ ਪੈਂਦਾ, ਪਤਾ ਨਹੀਂ ਕੀ ਮੌਤ ਪੈਂਦੀ ਇਹਨਾਂ ਨੂੰ। ਜਦੋਂ ਇਹ ਗੱਲਬਾਤ ਕਰਨਗੇ, ਕਿਸੇ ਮੀਡੀਆ 'ਚ ਗੱਲ ਕਰਨਗੇ, ਪੱਤਰਕਾਰਾਂ ਨਾਲ ਕਰਨਗੇ ਜਾਂ ਆਪਸ ਵਿੱਚ ਗੱਲ ਕਰਨਗੇ, ਉਦੋਂ ਇਹ ਮਰਦੇ ਉਰਦੂ ਨੂੰ। ਇੱਕ ਉਹ ਯੋਧੇ ਉਹ ਬੰਗਾਲੀ ਯੋਧੇ ਜਿਨ੍ਹਾਂ ਦੀ ਮਾਂ ਬੋਲੀ ਬੰਗਲਾ ਹੈ, ਜਿਨ੍ਹਾਂ ਤੇ ਜਬਰੀ ਉਰਦੂ ਥੋਪਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ, ਹਿੱਕਾਂ ਤੇ ਗੋਲੀਆਂ ਖਾਧੀਆਂ, ਜੇਲ੍ਹਾਂ 'ਚ ਗਏ ਵੀ ਸਾਨੂੰ ਮਨਜ਼ੂਰ ਨਹੀਂ ਸਾਡੀ ਮਾਂ ਬੋਲੀ, ਤੁਸੀਂ ਐ ਮਾਰ ਨਹੀਂ ਸਕਦੇ। ਤੇ ਇੱਕ ਇਹ ਲਾਹਨਤੀ ਹੈ, ਇਹ ਸਾਰੇ ਪੰਜਾਬੀ ਨੇ, ਇਹ ਲਹਿੰਦੇ ਪੰਜਾਬ ਦੇ ਪੰਜਾਬੀ ਨੇ, ਜਿਨ੍ਹਾਂ ਦੀ ਮਾਂ ਬੋਲੀ ਪੰਜਾਬੀ ਸਦੀਆਂ ਤੋਂ, ਦਾਦਿਆਂ ਪੜਦਾਦਿਆਂ ਪੁਰਖਿਆਂ ਤੋਂ ਲੈ ਕੇ ਇਹਨਾਂ ਦੀ ਮਾਂ ਬੋਲੀ ਪੰਜਾਬੀ ਹੈ। ਇਹ ਲਾਹਨਤੀ ਤੁਹਾਨੂੰ ਬੋਲਦੇ ਮਿਲਣਗੇ ਉਰਦੂ ਦੇ ਵਿੱਚ। ਅਸੀਂ ਗੈਰਾਂ ਨੂੰ ਕੀ ਦੋਸ਼ ਦੇਈਏ, ਸਾਡੇ ਤਾਂ ਆਪਣੇ ਹੀ ਗਦਾਰ ਨੇ। ਇਹ ਪੰਜਾਬੀ ਮਾਂ ਬੋਲੀ ਦਾ ਸਭ ਤੋਂ ਵੱਡਾ ਗਦਾਰ ਕਿਹੜਾ ਹੁੰਦਾ? ਦੁਸ਼ਮਣ ਤਾਂ ਤੁਹਾਡੀ ਬੋਲੀ ਨੂੰ ਵੀ ਮਾਰੂਗਾ, ਤੁਹਾਡੇ ਸੱਭਿਆਚਾਰ ਨੂੰ ਵੀ ਮਾਰੂਗਾ। ਦੁਸ਼ਮਣੀ ਕਾਹਦਾ ਜਿਹੜਾ ਸਾਨੂੰ ਖਤਮ ਨਾ ਦੁਸ਼ਮਣ ਨੂੰ ਕਰੇ, ਉਹ ਦੁਸ਼ਮਣੀ ਕਾਹਦਾ ਹੁੰਦਾ? ਪਰ ਜਿਹੜੇ ਆਪਦੇ ਗਦਾਰ ਬਣ ਜਾਂਦੇ ਆ, ਆਪਦੇ ਵੈਰੀ ਬਣ ਜਾਂਦੇ ਆ, ਆਪ ਦੁਸ਼ਮਣ ਬਣ ਜਾਂਦੇ ਆ। ਸੋ ਇਹਨਾਂ ਇਹ ਗੱਲਾਂ ਨੂੰ ਮੈਂ ਪਾਕਿਸਤਾਨੀਆਂ ਨੂੰ ਕਹਿਣਾ ਚਾਹੁੰਦਾ, ਲਹਿੰਦੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ। ਉਧਰ ਕਈ ਵਿਚਾਰੇ ਲੱਗੇ ਹੋਏ ਨੇ, ਅਹਿਮਦ ਰਜੇ ਵਰਗੇ, ਅੰਜਮ ਗਿੱਲ ਵਰਗੇ, ਬਾਬੇ ਨਜਮੀ ਵਰਗੇ, ਜਾਂ ਹੋਰ ਵੀ ਕਈ ਸੱਜਣ ਹੈਗੇ ਆ ਜਿਹੜੇ ਲਗਾਤਾਰ ਆਪਣੀ ਬੋਲੀ ਨੂੰ ਲੈ ਕੇ ਉਹ ਲੋਕਾਂ ਦੇ ਵਿੱਚ ਜਾ ਰਹੇ ਨੇ, ਪ੍ਰਚਾਰ ਕਰ ਰਹੇ ਆ ਵੀ ਮਾਂ ਬੋਲੀ ਨਾਲ ਜੁੜੋ। ਪਰ ਇਹ ਲਾਹਨਤੀ ਲੋਕ ਮੈਂ ਦੇਖਿਆ, ਇਹ ਕਈ ਅਬਰਾਰ ਉਲ ਹੱਕ ਇਹਨਾਂ ਦਾ ਇੱਕ ਹੋਰ ਗਾਇਕ ਹੈ, ਜਾਂ ਹੋਰ ਵੀ ਕਈ ਗਾਇਕਾਂ ਨੇ, ਮੈਂ ਤਕਰੀਬਨ ਇਹਨਾਂ ਨੂੰ ਬਹੁਤ ਵਾਰੀ ਸੁਣਿਆ ਇਹਨਾਂ ਗਾਇਕਾਂ ਨੂੰ, ਤਾਂ ਇਹ ਸਾਰੇ ਹੀ ਆਪਣੀ ਗੱਲਬਾਤ ਆ ਜਿਹੜੀ ਉਹ ਉਰਦੂ ਚ ਕਰਦੇ ਆ। ਸੋ ਇੱਕ ਤਾਂ ਇਹੋ ਜਿਹੇ ਬੰਦਿਆਂ ਨੂੰ ਲਾਹਨਤਾਂ ਪਾਓ। ਅੱਜ ਅਸੀਂ ਹੋਰ ਤੁਹਾਨੂੰ ਦੱਸ ਦਿੰਦਾ, ਆਪਣੇ ਇੱਧਰਲੇ ਪੰਜਾਬ ਦੀ ਆਪਾਂ ਗੱਲ ਕਰ ਲੈਂਦੇ ਹਾਂ। ਅੱਜ ਅਸੀਂ ਪਟਿਆਲੇ ਗਏ, ਉਹ ਸਰਸ ਮੇਲਾ ਲੱਗਿਆ ਹੋਇਆ। ਸਰਸ ਮੇਲੇ ਦੇ ਵਿੱਚ ਇੱਕ ਬੋਰਡ, ਸਿਰਫ ਇੱਕ ਬੋਰਡ ਜਿਹੜਾ ਉਹ ਪੰਜਾਬੀ ਚ ਆ, ਮੇਲੇ ਨੂੰ ਸਾਫ਼ ਸੁਥਰਾ ਰੱਖੋ। ਬਾਕੀ ਸਾਰੀਆਂ ਦੁਕਾਨਾਂ ਦੇ ਬੋਰਡ ਹਿੰਦੀ ਚ ਹੈ। ਉੱਥੇ ਸਾਰੇ ਜਿੰਨੇ ਖਰੀਦਦਾਰ ਆਉਂਦੇ ਨੇ, ਮੇਲਾ ਦੇਖਣ ਆਉਂਦੇ ਨੇ, ਉਹ ਪੰਜਾਬੀ ਆਉਂਦੇ ਨੇ। ਉੱਥੇ ਦੁਕਾਨਾਂ ਦੇ ਬੋਰਡ ਹਿੰਦੀ ਚ ਆ। ਕਿਸੇ ਪੰਜਾਬੀ ਨੇ ਉੱਥੇ ਜੇ ਹਜ਼ਾਰਾਂ ਦੀ ਗਿਣਤੀ ਭੀੜ ਫਿਰਦੀ ਸੀਗੀ, ਬੀਬੀਆਂ ਵੀ, ਨੌਜਵਾਨ ਵੀ, ਬਜ਼ੁਰਗ ਵੀ, ਮਾਵਾਂ ਵੀ, ਕਿਸੇ ਉੱਥੇ ਇੱਕ ਪੰਜਾਬੀ ਨੇ ਉਹਨਾਂ ਦਾ ਉੱਠ ਕੇ ਵਿਰੋਧ ਨਹੀਂ ਕੀਤਾ ਵੀ ਤੁਸੀਂ ਆਹ ਕੀ ਕਰਦੇ ਹੋ, ਤੁਸੀਂ ਪੰਜਾਬ 'ਚ ਸਮਾਨ ਵੇਚਣ ਆਏ ਹੋ ਤੇ ਸਾਰੀਆਂ ਦੁਕਾਨਾਂ ਦੇ ਬੋਰਡ ਤੁਹਾਡੇ ਹਿੰਦੀ 'ਚ ਕਿਉਂ ਬਈ? ਸੋ ਪੰਜਾਬੀਓ, ਮੇਰੀ ਤੁਹਾਨੂੰ ਇੰਨੀ ਅਪੀਲ ਹੈ ਬਾਈ, ਮੈਂ ਹਮੇਸ਼ਾ ਇੱਕ ਗੱਲ ਕਹਿਣਾ ਕਿ ਕਿਸੇ ਕੌਮ ਦੀ ਪਛਾਣ ਉਹਦੀ ਬੋਲੀ ਕਰਕੇ ਹੁੰਦੀ ਹੈ, ਉਹਦਾ ਵਜੂਦ, ਉਹਦੀ ਹੋਂਦ ਉਹਦੀ ਬੋਲੀ ਕਰਕੇ ਹੈ। ਜਿਹੜੀਆਂ ਕੌਮਾਂ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ। ਸਿੱਖੋ ਉਹਨਾਂ ਲੋਕਾਂ ਤੋਂ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਦੀ ਖਾਤਰ ਆਪਣੀਆਂ ਜਾਨਾਂ ਦਿੱਤੀਆਂ ਨੇ, ਤੇ ਅੱਜ ਅਸੀਂ ਆਪਣੀ ਬੋਲੀ ਨੂੰ ਖਤਮ ਕਰ ਰਹੇ ਹਾਂ। ਸਾਡੇ ਬਾਰੇ, ਖਾਸ ਤੌਰ ਤੇ ਪੰਜਾਬੀਆਂ ਬਾਰੇ ਤਾਅਨਾ ਮਾਰਦੇ ਹੋਏ ਬਾਬੂ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ? ਉਹ ਕਹਿੰਦੇ ਆ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਰਬਾਬੀਆਂ ਦੀ। ਪੁੱਛੀ ਸਰਫ ਨਾ ਜਿਨ੍ਹਾਂ ਨੇ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ।
ਐਡਾ ਵੱਡਾ ਸਾਨੂੰ ਤਾਨਾ ਮਿਹਣਾ ਮਾਰਿਆ, ਲਾਹਨਤ ਪਾਈ ਹੈ ਬਾਬੂ ਫਿਰੋਜ਼ ਨੂੰ ਸਰਫ ਨੇ ਕਿ ਮੈਂ ਉਹਨਾਂ ਪੰਜਾਬੀਆਂ ਦੀ ਬੋਲੀ ਜਿਨ੍ਹਾਂ ਨੇ ਮੇਰੀ ਬਾਤ ਨਹੀਂ ਪੁੱਛੀ, ਮੈਨੂੰ ਮੇਰਾ ਨਿਰਾਦਰ ਕਰ ਰਿਹਾ, ਮੈਨੂੰ ਪਰਾਂ ਰੋਲ ਰਹੇ ਨੇ, ਮੈਨੂੰ ਖਤਮ ਕਰ ਰਹੇ ਆ। ਸੋ ਪੰਜਾਬੀਓ, ਰੱਬ ਦਾ ਵਾਸਤਾ, ਆਪਣੀਆਂ ਟੀਕਾ ਟਿੱਪਣੀਆਂ, ਆਪਣੀ ਗੱਲਬਾਤ, ਆਪਣੇ ਨਾਂ, ਆਪਣਾ ਦਸਤਖਤ, ਸਾਰਾ ਕੁਝ ਪੰਜਾਬੀ ਚ ਕਰਿਆ ਕਰੋ, ਕਿਉਂਕਿ ਸਾਡੀ ਬੋਲੀ ਸਾਡੇ ਲਈ ਬਹੁਤ ਅਹਿਮ ਆ। ਸਾਡੀ ਬੋਲੀ ਬੜੀ ਅਮੀਰ ਆ ਬਹੁਤ। ਆਪਾਂ ਨੂੰ ਲੱਗਦਾ ਕਿ ਸਾਡੀ ਬੋਲੀ, ਮੈਂ ਕਹਿੰਦਾ ਜਿੰਨੀ ਬੋਲੀ ਸਾਡੀ ਅਮੀਰ ਆ, ਦੁਨੀਆ ਦੀ ਕੋਈ ਐਸੀ ਬੋਲੀ ਨਹੀਂ ਆ। ਸੋ ਕਦੇ ਵੀ ਸ਼ਰਮ ਨਾ ਮੰਨਿਆ ਕਰੋ ਆਪਣੀ ਬੋਲੀ ਨੂੰ। ਮੈਂ ਇੱਕੋ ਗੱਲ ਕਹਿਣਾ ਹੁੰਦਾ ਕਿ ਪੰਜਾਬੀਓ, ਜੱਗ ਵਿੱਚ ਸਾਡੀ ਤਾਂ ਹੀ ਰਹੂ ਕਹਾਣੀ, ਜਿਉਂਦੇ ਰਹੇ ਜੇ ਸਾਡੀ ਬੋਲੀ ਤੇ ਪਾਣੀ। ਹੁਣ ਦੇਖਦਾ ਮੈਂ ਇਸ ਗੱਲ ਨੂੰ ਕਿੰਨਾ ਕੁ ਸਾਂਝਾ ਕਰਕੇ ਅੱਗੇ ਲੋਕਾਂ ਤੱਕ ਪਹੁੰਚਾਉਂਦੇ ਹੋ। ਪਤਾ ਨਹੀਂ, ਮੈਂ ਪਹਿਲਾਂ ਹੀ ਕਿਹਾ ਕਿ ਜੇ ਤੁਸੀਂ ਉਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ, ਬਹੁਤ ਦੁਨੀਆ ਜੁੜ ਜਾਂਦੀ ਹੈ, ਪਤਾ ਨਹੀਂ ਕੀ ਗੱਲਬਾਤ ਹੋ ਰਹੀ ਹੈ। ਪਰ ਅੱਜ ਸਾਡੀ ਮਾਂ ਦੀ ਗੱਲ ਹੋ ਰਹੀ ਹੈ, ਸਾਡੀ ਬੋਲੀ ਦੀ ਗੱਲ ਹੋ ਰਹੀ ਹੈ। ਇਹ ਵੀ ਲਿਖਿਓ ਥੱਲੇ, ਜ਼ਰੂਰ ਲਿਖਿਓ ਕਿ ਕਿੰਨੇ ਕੁ ਬੰਦਿਆਂ ਨੂੰ ਅੱਜ ਪਤਾ ਕਿ ਇੱਕੀ ਫਰਵਰੀ ਮਾਂ ਬੋਲੀ ਦਿਹਾੜਾ ਹੁੰਦਾ। ਧੰਨਵਾਦ ਜੀ। ਪੰਜਾਬੀ ਮਾਂ ਬੋਲੀ ਜਿੰਦਾਬਾਦ।